ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਸੱਜਣੋ, ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਸੱਜਣੋ ਕਿਸੇ ਦਾ ਫਾਇਦਾ ਹੋ ਜਾਂਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਗੱਗੋ ਬੂਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਦਲਬੀਰ ਸਿੰਘ ਦੇ ਫਾਰਮ ਤੇ ਪਹੁੰਚੇ ਆ। ਸੱਜਣੋ ਬਣੇ ਰਹੋ। ਇੱਕ ਝੋਟੀ ਸੂਈ ਸਵਾਈ, ਪਹਿਲਾ ਸੂਆ ਪਲੂਣ ਤੇ ਚਾਰ ਪੰਜ ਵਹਿੜਾਂ ਸੱਜਣੋ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ। ਫਰਜ਼ ਸਮਝ ਕੇ ਤਸੱਲੀ ਜ਼ਰੂਰ ਕਰਿਆ ਕਰੋ, ਕਿਉਂਕਿ ਪੈਸੇ ਲਾਉਣੇ ਆ, ਬਾਅਦ ਚ ਕਿਸੇ ਨੂੰ ਕੋਈ ਉਲਾਂਭਾ ਨਹੀਂ ਦੇਣਾ। ਕਰਦੇ ਹਾਂ ਗੱਲਬਾਤ ਬਾਈ ਦਲਬੀਰ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਕਿੱਦਾਂ, ਠੀਕ ਸਿੱਧਾ?
ਹਾਂਜੀ ਹਾਂਜੀ, ਕਿਰਪਾ ਮਾਲਕ ਦੀ ਸੰਧੂ ਸਾਹਿਬ।
ਠੀਕ ਆ, ਐਡਰੈਸ ਕਰੀਏ ਨੋਟ?
ਨਾਂ ਦਲਬੀਰ ਸਿੰਘ, ਪਿੰਡ ਗੱਗੋਬੂਆ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਠੀਕ ਆ, ਤੇ ਝੋਟੀ ਸੂਈ ਸਵਾਈ, ਬਾਕੀ ਟਾਈਮ ਦੁਪਹਿਰ ਦਾ ਹੋ ਗਿਆ ਤੇ ਟਾਈਮ ਹੁਣ ਅੰਦਾਜ਼ਾ ਕਿੰਨਾ ਕੁ ਹੋ ਗਿਆ ਉਹ ਪਤਾ?
ਹਾਂਜੀ ਹਾਂਜੀ ਹਾਂਜੀ, ਝੋਟੀ ਆ ਗਈ ਇੱਕ ਜੀ। ਹਾਂਜੀ ਹਾਂਜੀ ਸੰਧੂ ਸਾਹਿਬ। ਸੰਧੂ ਸਾਹਿਬ 1:30 ਹੋ ਗਿਆ ਜੀ।
1:30 ਵੱਜ ਗਿਆ।
ਹਾਂਜੀ ਹਾਂਜੀ।
ਤੇ 1:30 ਦੇ ਵਿੱਚ ਦਿਨੇ ਕਿੰਨੇ ਵਜੇ ਚਵਾਈ ਕੀਤੀ ਆ?
ਇਹ ਸੰਧੂ ਸਾਹਿਬ ਆਪਾਂ ਨਾ ਫੇਰ ਪਾਸ ਕਰਕੇ ਆਪਾਂ ਦਿਨੇ ਲਿਆਂਦੀ ਆ, ਉਹਨਾਂ ਚੋਲੀ ਸੀ ਉਸ ਤਰ੍ਹਾਂ 7 ਕੁ ਵਜੇ ਆਂਦੇ ਸੀ ਕਰ ਲਈ ਚਵਾਈ, ਆਪਾਂ ਫੇਰ ਕਿਲੋ ਕੁ ਵਧਾ ਕੇ ਤੇ ਫੇਰ ਆਪਾਂ ਲਿਆਂਦੀ।
ਅੱਛਾ ਠੀਕ ਆ, 7 ਵਜੇ ਉਹਨਾਂ ਚੋਈ ਆ ਤੇ ਫੇਰ ਆਪਾਂ ਵੀ ਚੋਈ ਆ ਤੇ ਦੋ ਵਾਰਾਂ ਚੋਈ ਗਈ, ਤੀਜੀ ਵਾਰ ਸ਼ਾਮ ਨੂੰ ਹੁਣ ਚੋਈ ਜਾਣੀ ਆ।
ਹਾਂਜੀ ਹਾਂਜੀ, ਆਪਾਂ ਵੀ ਕਿਲੋ ਕੁ। ਹਾਂਜੀ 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 ਹਾਂਜੀ
ਤੇ 1:30 ਵੱਜਾ ਹਨਾ, 1:30 ਦੇ ਵਿੱਚ ਫਿਰ ਥੱਲਿਓਂ ਜਿੰਨੀ ਕੁ ਬਣਨੀ ਓਨਾ ਕੁ ਅੰਦਾਜ਼ਾ ਲਾ ਲਿਓ ਸੱਜਣੋ। ਝੋਟੀ ਵੈਸੇ ਅੱਜ ਹੀ ਬਾਈ ਨੇ ਲਿਆਂਦੀ, ਮਗਰ ਕੱਟਾ ਪਲੂਣ ਲੈ ਚੱਲੋ ਤੋਰ ਦੋ।
ਹਾਂਜੀ ਹਾਂਜੀ, ਕੱਟਾ ਸੰਧੂ। ਹਾਂਜੀ ਹਾਂਜੀ।
ਲਓ ਜੀ, ਲਓ ਜੀ, ਮਗਰ ਕੱਟਾ ਆ ਗਿਆ ਤੇ ਪਲੂਣ ਆ। ਦੁੱਧ ਕਿੰਨਾ ਪੱਕਾ ਆਈਡੀਆ ਲਾਈਏ?
ਸੰਧੂ ਸਾਹਿਬ 6 ਲੀਟਰ ਇਹਦੇ ਥੱਲੇ ਹਾਜ਼ਰ ਆ ਜੀ।
6 ਕਿਲੋ ਪੱਕਾ ਦੱਸੀਏ ਹਨਾ, ਉਹ ਸਹੀ ਗੱਲ ਹੈ।
ਹਾਂਜੀ ਹਾਂਜੀ, ਪੱਕਾ ਹੀ ਦੱਸਣ ਡਿਆ ਸੰਧੂ ਸਾਹਿਬ।
ਲੈ ਆਓ। ਲਓ ਜੀ ਸੱਜਣੋ, ਲੇਵੇ ਨਿੱਗਰ ਦੀ ਆ, ਠੀਕ ਹੈ, ਇਹ ਖਿਆਲ ਰੱਖਿਓ। ਝੋਟੀ ਸੋਹਣੀ ਕੋਕਾ ਪੀਸ ਹੀ ਆ, ਮਾਲਵੇ ਬਿਲਟ ਦੀ ਆ, ਬਾਕੀ ਹੈਗੀ ਥੋੜੀ ਜਿਹੀ ਲੇਵਾ ਨਿੱਗਰ ਹੀ ਆ। ਲਓ ਜੀ, ਲਓ ਜੀ, ਆਹ ਲੇਵਾ। ਇਹ ਰੇਟ ਬਾਈ ਜੀ
ਸੰਧੂ ਸਾਹਿਬ ਮੁੱਲ ਇਹਦਾ 85,000 ਕਰਦੇ ਆਪਾਂ, 78,000 ਦੀ ਦੇ ਦਾਂਗੇ।
ਜੈਸ ਨੋ 70 ਦੀ, ਦੋ ਛੱਡਣਾ, ਦੋ ਛੱਡਣਾ 70 ਚੋਂ।
78 ਦੀ, 78 ਦੀ। ਹਾਂਜੀ ਹਾਂ, 80 ਜੋ ਕੇ 78 ਦੀ ਗਿਆ ਆਪਾਂ, 85,000।
ਹਾਂ 80 ਚੋਂ, 80 ਚੋਂ ਦੋ ਛੱਡਤਾ 78 ਦੀ, ਠੀਕ ਆ।
ਹਾਂ, ਦੋ ਛੱਡ ਦਾਂਗੇ ਸੰਧੂ ਸਾਹਿਬ। ਹਾਂਜੀ ਹਾਂਜੀ
ਓਕੇ ਜੀ। ਲਓ ਜੀ, 7000 ਰੁਪਈਆ ਛੱਡਿਆ ਗਿਆ।
ਹਾਂਜੀ ਹਾਂਜੀ।
ਇਹ ਆ ਗਈ ਤੋਕੜ ਗੱਭਣ ਵੈੜ।
ਤੋਕੜ ਗੱਭਣ ਸੰਧੂ ਸਾਹਿਬ ਆ ਗਈ ਏ।
ਕਿੰਨਾ ਬਾਈ ਦੁੱਧ ਪੱਕਾ?
ਸੰਧੂ ਸਾਹਿਬ ਹੁਣ ਤੇ ਆਪਾਂ ਇਹਨੂੰ ਛੱਡਣ ਡਏ ਆ।
ਕਿਲੋ ਹੋਊ?
ਆ 2 ਕਿਲੋ, ਸੱਤਵਾਂ ਮਹੀਨਾ ਜਾਣ ਡਿਆ, ਐਂਡ ਤੇ ਪਹੁੰਚ ਗਿਆ।
ਤੋਰ ਤੇ ਮੜੀ ਜੀ। 7 ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ ਹਾਂਜੀ ਸੰਧੂ ਸਾਹਿਬ।
ਲਓ ਜੀ। 7 ਮਹੀਨਿਆਂ ਦੀ ਸੱਜਣੋ, ਚੈੱਕ ਪਾਸ, ਕਿਲੋ 2 ਕਿਲੋ ਹੀ ਦੁੱਧ ਆ। ਲਿਓ ਜੀ। ਇਹ ਜੈਸ ਨੋ ਕਿੰਨੇ ਦੀ?
ਸੰਧੂ ਸਾਹਿਬ, 32,000 ਦੀ ਦੇ ਦਾਂਗੇ, 35 ਮੁੱਲ ਕਰਦੇ ਆਪਾਂ।
ਨਹੀਂ, ਜਾਇਜ਼।
30 ਦੀ ਦੇ ਦਾਂਗੇ ਐਂਡ।
28 ਦੀ।
ਨਹੀਂ ਸੰਧੂ ਸਾਹਿਬ, ਧੱਕਾ ਹੋ ਜਾਣਾ ਜੇ।
ਨਹੀਂ, ਜਾਇਜ਼। ਜਾਇਜ਼ ਜਾਇਜ਼, 28 ਦੀ ਜਾਣ ਦੇ।
ਲੈ ਮੁੜ ਕੇ ਫੇਰ ਸੰਧੂ ਸਾਹਿਬ ਤੁਹਾਨੂੰ ਪਤਾ ਛੋਟ ਛੋੜ ਛਾਪਾ ਨਹੀਂ ਜੀ ਹੋਣਾ, ਜੋ ਵੀਰ ਨੇ ਹੁਣ ਕਹਿ ਦਿੱਤਾ ਤੇ ਹੁਣ ਫਿਰ ਛੋੜ ਛਾਪਾ ਨਹੀਂ ਜੀ ਹੋਣਾ।
ਉਹ ਸਮੁੰਦਰ ਹੀ ਸਮੁੰਦਰ ਕਰਦੇ ਘਰ ਵਿੱਚ ਕੋਈ ਯਾਦ ਕਰੇ। ਹੈਂ? ਨਾ ਕਰੀ, ਮਰਦਿਆਂ ਜਿਉਂਦਿਆਂ 100 ਛੱਡਣਾ ਹੀ ਪਊ। ਆ ਗਈ ਸੂਈ ਸਵਾਈ।
ਹਾਂਜੀ ਹਾਂਜੀ ਸੰਧੂ ਸਾਹਿਬ।
ਸੂਆ?
ਸੂਆ ਸੰਧੂ ਸਾਹਿਬ ਇਹਦੇ ਤੀਜਾ।
ਤੇ ਮਿਲਕ ਕਿੰਨਾ ਇਸ ਵਕਤ ਚੱਲ ਰਹੀ ਆ?
ਇਹ ਸੰਧੂ ਸਾਹਿਬ 10 ਲੀਟਰ ਤੇ।
ਚਲੋ ਤੋਰ ਦੋ। 10 ਕਿਲੋ ਤੋਂ ਚੱਲ ਰਹੀ ਸੱਜਣੋ। ਸੂਆ ਤੀਜਾ ਬਾਈ ਕਹਿੰਦਾ, ਥਣ ਬੜਾ ਸੋਹਣਾ ਮੱਝਾਂ ਵਾਲਾ ਲੱਗਾ। ਲੋ ਜੀ, ਲੇਵਾ ਵੇਖੋ। ਲਾਇਓ ਕੋਨੇ ਜੀ। ਲਓ ਜੀ। ਤੇ ਰੇਟ ਬਾਈ ਜੀ ਕੀ ਰਹਿ ਗਿਆ?
ਸੰਧੂ ਸਾਹਿਬ, ਛੋਟਾ ਹੀ ਆ ਮੁੱਲ, 45,000 ਕਰਦੇ ਆ ਇਹਦਾ।
ਜੈਸ ਨੋ?
38,000 ਦੀ ਦੇ ਦਾਂਗੇ, 38,000 ਦੀ।
ਹੋਰ ਹਜ਼ਾਰ ਛੱਡ ਦੀ।
ਚਲੋ 37,000 ਦਾ ਐਂਡ ਕਰ ਦਾਂਗੇ।
37 ਦੀ ਦੇ ਦੀ ਹਨਾ?
ਹਾਂਜੀ ਹਾਂਜੀ ਸੰਧੂ ਸਾਹਿਬ।
ਠੀਕ ਆ। ਆ ਗਈ ਤੜਕੇ ਦੀ ਵੈੜ। ਸੂਈ।
ਹਾਂਜੀ, ਤੜਕੇ ਦੀ ਸੂਈ ਸਵਾਈ ਆ ਗਈ ਜੀ।
ਬੱਚਾ ਕੀ ਪਾਇਆ?
ਵੱਛਾ ਜੀ।
ਠੀਕ ਆ, ਮੇਲ ਕਾਫ ਆ।
ਹਾਂਜੀ ਹਾਂਜੀ।
ਥਣ ਬੜਾ ਸੋਹਣਾ ਲੱਗਾ।
ਹਾਂਜੀ ਹਾਂਜੀ ਸੰਧੂ ਸਾਹਿਬ।
ਠੀਕ ਆ, ਤੋਰ ਦੇ। ਸਾਹੀਵਾਲ ਤੇ ਜਰਸੀ ਦਾ ਕ੍ਰੋਸ ਅੰਗ ਆ ਗਿਆ। ਥੱਲੇ ਧੁੰਨ ਧੰਨ ਚੰਗਾ, ਉੱਤੇ ਮਾੜੀ ਜੀ ਬੰਨ ਵੀ ਹੈਗੀ ਸੱਜਣੋ। ਥਣ ਮੱਝਾਂ ਵਾਲਾ ਲੱਗਾ। ਤੜਕੇ ਦੀ ਸੂਈ, ਕਿੰਨਾ ਕੁ ਬੋਲਾ ਬਾਈ ਚੋਇਆ ਜੀ?
ਸੰਧੂ ਸਾਹਿਬ, 3 ਕੁ ਲੀਟਰ ਆਪਾਂ ਚੋਇਆ ਜੀ।
ਠੀਕ ਆ।
ਹਾਂਜੀ ਹਾਂਜੀ। ਕੋਈ ਬੱਚੇ।
ਘੁਮਾ ਲਿਓ। ਥਣ ਬੜਾ ਮੱਝਾਂ ਵਾਲਾ ਲੱਗਾ ਹਨਾ।
ਹਾਂਜੀ ਹਾਂਜੀ ਸੰਧੂ ਸਾਹਿਬ।
ਚਵਾਈ ਵੀ ਚੰਗੀ।
ਹਾਂਜੀ ਸੰਧੂ ਸਾਹਿਬ, ਓਕੇ।
ਗਰਲ ਗਰਲ।
ਗਰਲ ਗਰਲ ਹੀ ਆਉਂਦੀ ਆ।
ਠੀਕ ਹੈ ਜੀ। ਬਿਲਕੁਲ ਵੱਡੀ ਆ ਨਾ ਪੂਰੀ।
ਹਾਂਜੀ ਹਾਂਜੀ ਸੰਧੂ ਸਾਹਿਬ।
ਰੇਟ ਬਾਈ?
ਸੰਧੂ ਸਾਹਿਬ, ਇਹਦਾ ਮੁੱਲ ਆਪਾਂ 65 ਕਰਦੇ ਆ।
ਜੈਸ ਨੋ?
60 ਦੀ ਦੇ ਦਈਏ।
ਠੀਕ ਹੈ, ਛੱਡ ਦੀ ਚਲ ਯਾਰ।
ਹਾਂਜੀ, ਕਰ ਦਾਂਗੇ ਸੰਧੂ ਸਾਹਿਬ, ਖੁੱਲਾ ਮਾਨ ਤਾਨ ਕਰ ਦਾਂਗੇ।
ਕੋਈ ਨਹੀਂ, ਕਰਦੀ ਹੁਣ ਕਰਦੀ।
ਹਾਂਜੀ ਹਾਂ।
ਆ ਵੈੜ ਸੂਈ ਸਵਾਈ।
ਸੂਈ ਸਵਾਈ ਆ ਗਈ ਸੰਧੂ ਸਾਹਿਬ।
ਕਿੰਨੇ ਦਿਨਾਂ ਦੀ?
ਇਹਨੂੰ ਸਾਹਿਬ ਚੌਥਾ ਦਿਨ ਹੋ ਗਿਆ ਸੰਧੂ ਸਾਹਿਬ ਅੱਜ।
4 ਦਿਨ ਹੋ ਗਏ।
ਹਾਂਜੀ।
ਬੌਲਾ ਕਿੰਨਾ ਚੱਲ?
ਇਹ ਸੰਧੂ ਸਾਹਿਬ 14-15 ਲੀਟਰ ਤੇ ਚੱਲਣ ਡਈ ਆ।
ਇੰਨੀ ਸਟਾਰਟਿੰਗ ਹੀ ਆ।
ਹਾਂਜੀ ਹਾਂਜੀ।
ਓਕੇ।
ਉਹ ਬੱਚੇ ਨੇ ਮੂੰਹ ਮਾਰਤਾ ਜਾਣਾ।
ਪਸਮਾਈ ਆ।
ਆਹੋ।
ਚੱਲ ਕੋਈ ਨਹੀਂ, ਪਸਮਣਾ ਜਦੋਂ ਬੱਚੇ ਨੇ ਮੂੰਹ ਲਾਇਆ ਤੇ। ਇੱਕ ਅੱਧੀ ਧਾਰ ਕੱਢ ਦੀ। ਫਾੜੀ ਵਾਲਾ ਆ ਗਿਆ ਨਾ ਲੇਵਾ।
ਹਾਂਜੀ ਹਾਂਜੀ।
ਕਿੰਨਾ ਕੁ ਐਡ ਨਾ ਭਾਂਡੇ ਚ ਪਾ ਜੂਗੀ?
ਸੰਧੂ ਸਾਹਿਬ, 20 ਕੁ ਲੀਟਰ ਤੇ ਭਰਾਉਣਾ ਚਾਹੀਦਾ ਇਹਨੂੰ।
ਚਾਹੀਦਾ ਨਾ ਜਿੱਡੀ ਵੈੜ।
ਹਾਂਜੀ ਹਾਂਜੀ।
ਓਕੇ। HF ਤੇ ਜਰਸੀ ਕ੍ਰਾਸ ਆ ਗਿਆ ਨਾ।
ਹਾਂਜੀ ਹਾਂਜੀ।
ਮਾਰਦੇ ਹੁਣ ਧਾਰਾਂ ਪਸਮਾਈ ਵਾਲੀ।
ਲਓ ਜੀ, ਇਸ ਤਰ੍ਹਾਂ ਹੀ ਬਹਿ ਜਾ, ਪਸਮੀ ਤੇ ਹੈਗੀ ਹੈ ਨਾ।
ਹਾਂਜੀ।
ਲਓ ਜੀ, ਧਾਰ ਬੜੀ ਸੋਹਣੀ ਲੱਗੀ ਹਨਾ, ਬਿਲਕੁਲ ਚਵਾਈ ਨਿੱਗਰ ਆ ਵਾਕਈ। ਮੱਛੀ ਮੋਟਰ ਵਾਲਾ ਹੀ ਕੰਮ ਬਣਿਆ ਫਿਰਦਾ ਹੈ ਪਾਉ। ਕੋਈ ਨਹੀਂ, ਚਲੋ ਬਸ ਕਰੋ। ਇਹ ਰੇਟ?
ਰੇਟ ਸੰਧੂ ਸਾਹਿਬ ਦਾ ਮੁੱਲ 65 ਆ।
ਜੈਸ ਨੋ।
60 ਦੀ ਦੇ ਦਈਏ।
ਹੋਰ ਛੱਡ ਦੇ ਦੋ।
ਸੰਧੂ ਸਾਹਿਬ ਛੱਡ ਦੇਣੇ 2000।
58।
58,000 ਦੀ ਦੇ ਦਾਂਗੇ।
ਓਕੇ, ਲਿਆਈਏ ਛੇਵੇਂ ਨੰਬਰ ਵਾਲੀ। ਲਓ ਜੀ ਸੱਜਣੋ, ਇਹਦਾ ਲੇਵਾ ਲੂਵਾ ਚੈੱਕ ਕਰੋ ਨਜ਼ਰ। ਤੇ ਛੇਵੇਂ ਨੰਬਰ ਵਾਲੀ ਦੇ ਤੁਹਾਨੂੰ ਕਰਾਉਣੇ ਆ ਦਰਸ਼ਨ। ਥਣ ਬੜਾ ਸੋਹਣਾ ਲੱਗਾ ਇਹਨੂੰ ਵੀ। ਲਓ ਜੀ, ਲਾਇਓ। ਬੱਚੇ ਦਾ ਨਾੜੂਆ ਆ ਅਜੇ ਨਾਲ ਹੀ ਲੱਗਾ ਵੈਸੇ। ਲਓ ਜੀ, ਲੈ ਜਾਓ, ਕੱਢ ਦੋ। ਆਹ ਕ੍ਰੋਸ ਅੰਗ ਦੀ ਜੀ ਤੇ ਵੈੜ ਚੰਗੀ ਜੀ, ਗੱਭਣ ਜੀ। ਲਓ ਜੀ, ਸੀਲੀਆਂ ਸਾਲੀਆਂ ਬੜੀਆਂ। ਲਓ ਜੀ, ਥਣ ਮੱਝਾਂ ਵਾਲਾ। ਇਹ ਰੇਟ?
ਸੰਧੂ ਸਾਹਿਬ ਇਹਦਾ 52,000 ਕਰਦੇ ਆਪਾਂ।
ਹਾਂ ਨਾ।
48,000 ਦੀ ਦੇ ਦਾਂਗੇ।
ਹੋਰ?
1000 ਰੁਪਈਆ ਹੋਰ ਕਰ ਦਾਂਗੇ।
45 ਕਰ ਦੇ।
ਨਹੀਂ ਕਰ ਦੇ। ਨਹੀਂ, ਧੱਕਾ ਹੋ ਜਾਣਾ ਜੀ।
ਜਾਣ ਦੇ 45 ਦੀ। ਮਾਰ ਦੇ ਥਾਪੀ ਐਂਡ ਵਾਲਾ ਪੀਸ ਆ।
46, 46 ਦੀ।
46,000 ਨਾਲ ਕੀ ਹੋਣਗਾ?
ਨਹੀਂ, ਹਜ਼ਾਰ ਦਾ ਕਿਉਂ ਨਹੀਂ, ਉਹ ਤੇ 1000 ਬਚਦਾ ਸੰਧੂ ਸਾਹਿਬ।
ਨਹੀਂ, ਕੁਝ ਨਹੀਂ ਹੁੰਦਾ, ਹੋਰ ਕੱਢ ਲਾਂਗੇ ਕਸਰ। ਐਂਡ ਵਾਲਾ ਪੀਸ ਸੀ।
ਛੋੜ ਛੱਪਾ ਨਹੀਂ ਹੋਣਾ।
ਨਾ ਕਰੀਂ।
ਚਲੋ ਠੀਕ ਹੈ।
ਜਿਹੜਾ ਕੋਈ ਲਊ ਮੇਰੇ ਨਾਲ ਗੱਲ ਕਰਾ ਦਿਓ।
ਸੰਧੂ ਸਾਹਿਬ।
ਬਸ 45,000 ਦੀ ਜੈਸ ਨੋ ਕਰ ਦੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।